ਸਤਿ ਸ੍ਰੀ ਅਕਾਲ ਦੋਸਤੋ, ਜੁੜ ਗਏ ਹੋ ਸਤਿਗੁਰ ਭੰਗੂ ਫੇਸਬੁੱਕ ਆਈਡੀ ਅਤੇ YouTube channel Mosam Punjab TV ਦੇ ਨਾਲ। ਦੋਸਤੋ, ਅੱਜ ਦੀ ਗੱਲ ਕਰਾਂਗੇ ਆਪਾਂ ਰਾਤ ਦੇ ਮੌਸਮ ਦੀ, ਜਾਣੀ ਕਿ ਇਹ ਜਾਣਕਾਰੀ ਹੈ ਜਿਹੜੀ ਰਾਤ ਨੂੰ ਰਿਕਾਰਡ ਕਰ ਰਹੇ ਹਾਂ ਦੋਸਤੋ। 13 ਤਰੀਕ ਦੇ ਵੀ ਮੌਸਮ ਦੀ ਗੱਲਬਾਤ ਕਰਾਂਗੇ, ਫਿਰ ਉਸ ਤੋਂ ਬਾਅਦ 14 ਦੇ, 15 ਦੇ, 16 ਤੇ 17, 18 ਤਰੀਕ ਤੱਕ ਦੇ ਮੌਸਮ ਦੀ ਗੱਲਬਾਤ ਕਰਾਂਗੇ ਕਿ ਇਸ ਸਮੇਂ ਜਿਹੜਾ ਕਿ ਇਹ ਅੱਜ ਦਿਨ ਵੇਲੇ ਜਾਂ 12 ਤਰੀਕ ਨੂੰ ਦਿਨ ਵੇਲੇ ਜਿਹੜੇ ਮੌਸਮ ਦੇ ਵਿੱਚ ਇੱਕ ਤਬਦੀਲੀ ਜੀ ਜਿਹੜੀ ਆਉਂਦੀ ਹੋਈ ਨਜ਼ਰ ਆ ਰਹੀ ਸੀ, ਪਰੰਤੂ ਉਹ ਜਿਹੜੀ ਟਲ ਗਈ ਸੀ। ਅੱਜ ਸਿਰਫ ਰਾਜਸਥਾਨ ਦੇ ਕਈ ਇਲਾਕਿਆਂ ਦੇ ਵਿੱਚ ਗੜੇਮਾਰੀ ਜਿਹੜੀ ਹੋਈ ਹੈ। ਥੋੜ੍ਹੇ ਬਹੁਤ ਹਰਿਆਣੇ ਦੇ ਵੀ ਜਿਹੜੇ ਇਲਾਕੇ ਰਾਜਸਥਾਨ ਵਾਲੀ ਸਾਈਡ ਨਾਲ ਲੱਗਦੇ ਨੇ, ਉੱਥੇ ਹਲਕੀ ਫੁਲਕੀ ਕਿਣਮਣ ਕਣੀ ਜਾਂ ਬੱਦਲਵਾਈ ਪਹੁੰਚੀ ਹੈ। ਰਾਜਸਥਾਨ ਦੇ ਕਈ ਇਲਾਕਿਆਂ ਦੇ ਵਿੱਚ ਅੱਜ ਗੜੇਮਾਰੀ ਦੇ ਨਾਲ ਤੇਜ਼ ਹਵਾਵਾਂ ਵੀ ਚੱਲੀਆਂ ਨੇ। ਇਸ ਤਰ੍ਹਾਂ ਦਾ ਜਿਹੜਾ ਮਾਹੌਲ ਆ ਉਹ ਬਣਿਆ। ਦੋਸਤੋ, ਬਾਕੀ ਤੁਸੀਂ ਇਸ ਸਮੇਂ ਜਿਹੜਾ ਭਾਰਤੀ ਮੌਸਮ ਵਿਗਿਆਨ ਦਾ ਪ੍ਰੈਸ ਨੋਟ ਹੈ ਜਿਹੜਾ ਕਿ 12 ਤਰੀਕ ਨੂੰ ਰਿਲੀਜ਼ ਹੋਇਆ, ਉਸ ਦੇ ਵਿੱਚ ਦੇਖ ਸਕਦੇ ਹੋ। ਅਸੀਂ Punjab ਦਾ ਮੌਸਮ ਜਿਹੜਾ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। Punjab, ਹਰਿਆਣਾ, ਚੰਡੀਗੜ੍ਹ, ਦਿੱਲੀ ਤੇ ਉੱਤਰਾਖੰਡ, ਰਾਜਸਥਾਨ ਤੇ ਹਿਮਾਚਲ ਪ੍ਰਦੇਸ਼ ਤੇ ਉਸ ਤੋਂ ਬਾਅਦ ਜੰਮੂ ਐਂਡ ਕਸ਼ਮੀਰ, ਇੱਥੋਂ ਲੈ ਕੇ ਇਹ ਸਾਰੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਅਪਡੇਟ ਕੀ ਆਈ ਆ ਜੀ। ਇਸ ਦੇ ਵਿੱਚ ਪਹਿਲਾਂ ਜਿਹੜੀ ਅੱਜ ਬੱਦਲਵਾਈ ਦੀ ਤਸਵੀਰ ਦਿਖਾਈ ਗਈ ਹੈ, ਉਹ ਜ਼ਿਆਦਾਤਰ ਹਿਮਾਚਲ, ਜੰਮੂ ਐਂਡ ਕਸ਼ਮੀਰ ਦੇ ਵਿੱਚ 75% ਚਾਂਸ ਦੱਸੇ ਗਏ ਸੀ, ਉੱਥੇ ਮੀਂਹ ਦੀਆਂ ਕਾਰਵਾਈਆਂ ਹੋਈਆਂ ਨੇ। ਤਾਂ ਹਿਮਾਚਲ ਦੇ ਵਿੱਚ ਵੀ 50% ਚਾਂਸ ਦਿਖਾਏ ਗਏ ਸੀ, ਅੱਜ ਮੀਂਹ ਦੀਆਂ ਕਾਰਵਾਈਆਂ ਹੋਈਆਂ ਨੇ 12 ਤਰੀਕ ਨੂੰ। Punjab ਦੇ ਵਿੱਚ ਸਵੇਰ ਦੇ ਪਹਿਲੇ ਘੰਟਿਆਂ ਦੀ ਇਹ ਤਸਵੀਰ ਆ ਜੀ, 20% ਚਾਂਸ ਸੀ ਬੱਦਲਵਾਈ ਦੇ, ਉਹ ਬਣੇ ਸੀ। ਪਹਿਲੇ ਘੰਟੇ ਸੀ ਉਹ ਬੱਦਲਵਾਈ ਪਹਾੜੀ ਇਲਾਕਿਆਂ ਦੇ ਨੇੜੇ ਤੇੜੇ ਬਣੀ ਸੀ। ਉਸ ਸਮੇਂ ਦੀ ਇਹ ਅਪਡੇਟ ਹੈ, ਇਹ ਨਾਲ ਦਿੱਤੀ ਹੋਈ ਹੈ ਜਿਹੜੀ ਕਿ ਹਲਕਾ ਗ੍ਰੀਨ ਕਲਰ ਹੈ। ਇਸੇ ਤਰ੍ਹਾਂ ਹਿਮਾਚਲ ਦੇ ਵਿੱਚ, ਹਰਿਆਣਾ, ਚੰਡੀਗੜ੍ਹ, ਦਿੱਲੀ ਦੇ ਵਿੱਚ ਅਤੇ ਉਸੇ ਤਰ੍ਹਾਂ ਉੱਤਰਾਖੰਡ ਦੇ ਵਿੱਚ। ਉਸ ਤੋਂ ਬਾਅਦ 12 ਤਰੀਕ ਨੂੰ ਉੱਤਰਾਖੰਡ ਦਾ ਜਿਹੜਾ ਜੀ ਇਹ ਮੌਸਮ ਆ ਉਹ ਸਾਫ਼ ਦਿਖਾਈ ਦੇ ਰਿਹਾ ਅਤੇ ਉਸ ਤੋਂ ਬਾਅਦ ਹਰਿਆਣਾ, ਚੰਡੀਗੜ੍ਹ, ਦਿੱਲੀ ਦਾ ਜਿਹੜਾ ਉਹ ਬੱਦਲਵਾਈ ਦਿਖਾਈ ਗਈ ਹੈ, ਉਹ ਚਾਹੇ ਸਵੇਰ ਦੇ ਸਮੇਂ ਹੋਵੇ ਹਿਮਾਚਲ ਦੇ ਵਿੱਚ ਵੀ, ਚਾਹੇ ਉਹ ਸ਼ਾਮ ਦੇ ਸਮੇਂ ਜਿਹੜੀ ਬੱਦਲਵਾਈ ਟੁੱਟਵੇਂ ਰੂਪ ਵਿੱਚ ਹੋਊਗੀ। ਇਸ ਤਰ੍ਹਾਂ ਦੀਆਂ ਕਾਰਵਾਈਆਂ ਦਿਖਾਈਆਂ ਗਈਆਂ ਨੇ। ਕੱਲ੍ਹ ਨੂੰ ਜੰਮੂ ਦੇ ਵਿੱਚ 50% ਚਾਂਸ ਨੇ, ਹਿਮਾਚਲ ਦੇ ਵਿੱਚ 20 ਤੋਂ 25%, ਇਸੇ ਤਰ੍ਹਾਂ Punjab, ਹਰਿਆਣਾ ਦੇ ਵਿੱਚ ਇਹਨਾਂ ਦੇ ਵਿੱਚ ਵੀ 20% ਜਿਹੜੇ ਚਾਂਸ ਦਿਖਾਏ ਗਏ ਨੇ। ਉਸ ਤੋਂ ਬਾਅਦ ਦੋਸਤੋ, ਜਿਹੜਾ ਕਿ ਅਸੀਂ ਕਹਿ ਸਕਦੇ ਹਾਂ 14 ਤਰੀਕ ਨੂੰ ਵੀ ਜਿਹੜੇ 20 ਤੋਂ 25% ਚਾਂਸ ਦਿਖਾਏ ਗਏ ਨੇ ਚਾਰ ਪੰਜ ਸੂਬਿਆਂ ਦੇ ਵਿੱਚ, ਜਿਹੜੇ ਤੁਸੀਂ ਦੇਖ ਸਕਦੇ ਹੋ Punjab, ਹਰਿਆਣਾ, ਚੰਡੀਗੜ੍ਹ, ਦਿੱਲੀ ਅਤੇ ਉਸ ਤੋਂ ਬਾਅਦ ਉੱਤਰ ਹਿਮਾਚਲ ਦੇ ਨਾਲ ਇਲਾਕੇ ਅਤੇ ਰਾਜਸਥਾਨ ਦੇ ਵਿੱਚ ਥੋੜ੍ਹੀ ਜਿਹੀ ਹਲਕੀ ਬੱਦਲਵਾਈ ਦਿਖਾਈ ਦੇਊਗੀ। ਇਸ ਤਰ੍ਹਾਂ ਦਾ ਜਿਹੜਾ ਹਲਕੀ ਬੱਦਲਵਾਈ ਵਾਲਾ ਇਹ ਸਿਸਟਮ ਬਣਿਆ ਰਹੂ। ਉਸ ਤੋਂ ਬਾਅਦ 15 ਤਰੀਕ ਨੂੰ ਵੀ ਬੱਦਲਵਾਈ ਟੁੱਟਵੇਂ ਰੂਪ ਵਿੱਚ ਹਲਕੀ ਬਣੀ ਰਹੂਗੀ, 20 ਤੋਂ 25% ਚਾਂਸ ਨੇ।
ਉਸ ਤੋਂ ਬਾਅਦ ਜੀ ਉੱਤਰਾਖੰਡ ਦੇ ਵਿੱਚ 50% ਚਾਂਸ ਨੇ ਜਿਹੜੇ ਕਿ 16 ਤਰੀਕ ਨੂੰ ਬਣੇ ਹੋਏ ਨੇ। 16, 17, 18 ਤਰੀਕ ਨੂੰ ਜਿਹੜੇ ਉੱਤਰਾਖੰਡ ਦੇ ਵਿੱਚ ਪੂਰੇ 50% ਚਾਂਸ ਨੇ। Punjab ਦੇ ਵਿੱਚ ਯਾਨੀ ਕਿ Punjab, ਹਰਿਆਣਾ, ਚੰਡੀਗੜ੍ਹ, ਦਿੱਲੀ, ਹਿਮਾਚਲ ਪ੍ਰਦੇਸ਼ ਤੇ ਜੰਮੂ ਕਸ਼ਮੀਰ ਦੇ ਵਿੱਚ ਜਿਹੜੇ 20 ਤੋਂ 25% ਚਾਂਸ ਦਿਖਾਏ ਗਏ ਨੇ 16, 17 ਤੇ 18 ਤਰੀਕ ਨੂੰ। ਇਸ ਤਰ੍ਹਾਂ ਦੀਆਂ ਕਾਰਵਾਈਆਂ ਰਹਿਣਗੀਆਂ ਜੀ। ਰਾਜਸਥਾਨ ਆ ਜਿਹੜਾ ਬਿਲਕੁਲ ਸਾਫ਼ ਹੋ ਚੁੱਕਿਆ ਹੈ। ਤੇ ਬਾਕੀ ਜੇਕਰ ਅਸੀਂ ਗੱਲ ਕਰੀਏ ਮੀਂਹਾਂ ਦੀ, ਤਾਂ ਮੀਂਹ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਜ਼ਿਆਦਾ ਨਹੀਂ ਪਊਗਾ। 13, 14, 15, 16 ਤਰੀਕ ਨੂੰ, 17, 18 ਤਰੀਕ ਤੱਕ ਜਿਹੜਾ ਦੇਰ ਸ਼ਾਮ ਤੱਕ, 18 ਤਰੀਕ ਦੀ ਦੇਰ ਸ਼ਾਮ ਤੱਕ ਮੌਸਮ ਠੀਕ ਠਾਕ ਰਹੂਗਾ। ਬੱਦਲ ਬਣਦੇ ਰਹਿਣਗੇ, ਥੋੜ੍ਹਾ ਬਹੁਤ ਕਿਣਮਣ ਕਣੀ ਨਾ ਮਾਤਰ ਦੇ ਰੂਪ ਵਿੱਚ ਪੈ ਜਾਊ, ਕਿਉਂਕਿ ਪ੍ਰੀ ਮੌਨਸੂਨ ਦਾ ਸੀਜ਼ਨ ਆ। ਕਿਤੇ ਜਿੱਥੇ ਹੁੰਮਸ ਬਣੂਗੀ, ਨਮੀ ਇਕੱਠੀ ਹੋਊਗੀ ਜਾਂ ਤਾਪਮਾਨ ਜਦੋਂ ਵਧਣਗੇ, ਉੱਥੇ ਥੋੜ੍ਹੇ ਜਿਹੇ ਸੈੱਲ ਜਿਹੜੇ ਬਣਨ ਦੀ ਸੰਭਾਵਨਾ ਬਣ ਜਾਂਦੀ ਹੈ, ਚਾਹੇ ਉਹ ਗੜੇ ਵਾਲੇ ਹੋਣ, ਗੜੇਮਾਰੀ ਵਾਲੇ ਹੋਣ, ਚਾਹੇ ਉਹ ਮੀਂਹ ਦੇ ਹੋਣ। ਇਸ ਤਰ੍ਹਾਂ ਦੀ ਜਿਹੜਾ ਸਿਸਟਮ ਬਣ ਸਕਦਾ, ਚਾਹੇ ਉਹ ਹਨੇਰੀ ਵਾਲਾ ਮਾਹੌਲ ਹੈ ਜਿਹੜਾ ਉਹ ਬਣੇ। ਅਤੇ ਬਾਕੀ ਤੁਹਾਨੂੰ ਅਸੀਂ ਲੈ ਚੱਲਦੇ ਹਾਂ ਭਾਰਤੀ ਮੌਸਮ ਵਿਗਿਆਨ ਦੀ ਜੋ ਪ੍ਰਾਈਵੇਟ ਸੰਸਥਾ ਦੇ ਨਾਲ, ਉਹਨਾਂ ਦੇ ਵਿੱਚ ਵੀ ਪਹਿਲਾਂ ਆਪਾਂ ਭਾਰਤੀ ਮੌਸਮ ਵਿਗਿਆਨ ਦਾ ਜਿਹੜਾ ਸੈਟਲਾਈਟ ਦੇਖਦੇ ਹਾਂ। ਇਸ ਸਮੇਂ ਦੇਖ ਸਕਦੇ ਹੋ ਜੀ, 12 ਤਰੀਕ ਨੂੰ ਜਿਹੜਾ ਮੌਸਮ ਬਿਲਕੁਲ ਸਾਫ਼ ਹੋ ਚੁੱਕਿਆ ਦੇਰ ਸ਼ਾਮ ਨੂੰ। ਸਵੇਰ ਦੇ ਸਮੇਂ ਜ਼ਰੂਰ ਬੱਦਲਵਾਈ ਦਿਖਾਈ ਗਈ ਸੀ ਇਹਨਾਂ ਇਲਾਕਿਆਂ ਵਿੱਚ, ਪਰੰਤੂ ਇਸ ਸਮੇਂ ਜਿਹੜਾ ਮੌਸਮ ਸਾਫ਼ ਹੋ ਚੁੱਕਿਆ ਹੈ। ਸਿਰਫ ਇੱਕ ਰਾਜਸਥਾਨ ਦੇ ਵਿੱਚ ਬੱਦਲਵਾਈ ਦਿਖਾਈ ਦੇ ਰਹੀ ਹੈ। ਤੁਸੀਂ ਦੇਖ ਸਕਦੇ ਹੋ ਰਾਜਸਥਾਨ ਦੇ ਵਿੱਚ ਤੇ ਹਰਿਆਣੇ ਦੇ ਵਿੱਚ ਜਿਹੜੀ ਤੁਹਾਨੂੰ ਤਸਵੀਰ ਦੱਸੀ ਹੈ ਕਿ ਅੱਜ ਦਿਨ ਵੇਲੇ ਜਿਹੜਾ Punjab ਦੇ ਵਿੱਚ ਸਿਸਟਮ ਬਣਨਾ ਸੀ, ਉਹ ਹਰਿਆਣੇ ਤੇ ਰਾਜਸਥਾਨ ਦੇ ਵਿੱਚ ਬਣਿਆ। ਉੱਥੇ ਕਈ ਇਲਾਕਿਆਂ ਦੇ ਵਿੱਚ ਗੜੇਮਾਰੀ ਵੀ ਹੋਈ ਹੈ ਤੇ ਮੀਂਹਾਂ ਦੀਆਂ ਕਾਰਵਾਈਆਂ ਵੀ ਹੋਈਆਂ ਨੇ, ਤੇ ਉਹ ਸ਼ਾਰਟ ਵੀਡੀਓ ਵੀ ਤੁਹਾਡੇ ਨਾਲ ਪਾਵਾਂਗੇ, ਕਿਉਂਕਿ ਅੱਜ ਸਾਡੇ ਲਵੇ ਥੋੜ੍ਹਾ ਜਿਹਾ ਸਮਾਂ ਘੱਟ ਸੀ, ਇਸ ਕਰਕੇ ਤੁਹਾਡੇ ਤੱਕ ਉਹ ਜਾਣਕਾਰੀਆਂ ਨਹੀਂ ਪਹੁੰਚਾ ਸਕੇ। ਤੇ ਇਸ ਸਮੇਂ ਦੀ ਇਹ ਤਸਵੀਰ ਦੇਖ ਸਕਦੇ ਹੋ, Punjab ਦਾ ਬਿਲਕੁਲ ਮੌਸਮ ਸਾਫ਼ ਦਿਖਾਈ ਦੇ ਰਿਹਾ ਹੈ। ਤੇ ਆਉਣ ਵਾਲੇ ਸਮੇਂ ਦੀ ਵੀ ਜਿਹੜੀ ਪਰਸੈਂਟੇਜ ਦੇ ਹਿਸਾਬ ਨਾਲ ਜਾਣਕਾਰੀ, ਉਹ ਵੀ ਅਸੀਂ ਦੂਜੇ ਸੈਟਲਾਈਟ ਤੋਂ ਦੇਖ ਕੇ ਤੁਹਾਡੇ ਨਾਲ ਜਾਣਕਾਰੀ ਜਿਹੜੀ ਸਾਂਝੀ ਕਰ ਦਿੰਦੇ ਹਾਂ। ਤੁਸੀਂ ਬਣੇ ਰਹੋ mosam punjab tv ਦੇ ਨਾਲ ਤੇ ਫੇਸਬੁੱਕ ਆਈਡੀ ਸਤਿਗੁਰ ਭੰਗੂ ਦੇ ਨਾਲ ਦੋਸਤੋ, ਕਿਉਂਕਿ ਸਮੇਂ-ਸਮੇਂ ਦੇ ਉੱਤੇ ਜਿਹੜੀ ਜਾਣਕਾਰੀ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ, ਪਰਸੈਂਟੇਜ ਦੇ ਹਿਸਾਬ ਨਾਲ ਵੀ ਜਾਣਕਾਰੀ ਸਾਂਝੀ ਕਰਦੇ ਰਹਿੰਦੇ ਹਾਂ ਤੇ ਸੈਟਲਾਈਟ ਦੇ ਮੁਤਾਬਕ ਵੀ। ਅੱਜ ਰਾਤ ਨੂੰ ਦੇਖ ਸਕਦੇ ਹੋ ਜੀ, ਪਹਾੜੀ ਇਲਾਕਿਆਂ ਦੇ ਨੇੜੇ ਤੇੜੇ ਬੱਦਲਵਾਈ ਥੋੜ੍ਹੀ ਬਹੁਤ ਦਿਖਾਈ ਦੇ ਰਹੀ ਹੈ ਤੇ ਨਮੀ ਹੈ ਜਿਹੜੀ ਉਹ 2% ਹੈ, ਮੌਸਮ ਸਾਫ਼ ਹੈ। ਦੇਖ ਸਕਦੇ ਹੋ ਮੌਸਮ ਸਾਫ਼ ਹੈ ਤੇ ਨਮੀ ਜਿਹੜੀ ਥੋੜ੍ਹੀ ਜਿਹੀ 2% ਦਿਖਾਈ ਦੇ ਰਹੀ ਹੈ। 12 ਤਰੀਕ ਦਾ ਰਾਤ ਦਾ ਇਹ ਮੌਸਮ ਬਣਿਆ ਹੋਇਆ, ਇੱਥੇ ਬੱਦਲਵਾਈ ਥੋੜ੍ਹੀ ਬਹੁਤ ਦਿਖਾਈ ਦੇ ਰਹੀ ਹੈ। ਉਸ ਤੋਂ ਬਾਅਦ 13 ਤਰੀਕ ਦਾ ਵੀ ਮੌਸਮ ਦਿਖਾ ਦਿੰਦੇ ਹਾਂ ਤੁਹਾਨੂੰ। ਧੁੱਪ ਛਾਂ ਵਾਲਾ ਥੋੜ੍ਹਾ ਬਹੁਤ ਮਾਹੌਲ ਦੁਪਹਿਰ ਦੇ ਸਮੇਂ ਬਣਦਾ ਹੋਇਆ ਨਜ਼ਰ ਆਊ, ਬਾਕੀ ਮੌਸਮ ਠੀਕ ਆ, ਸਾਫ਼ ਹੈ ਤੇ ਖੁਸ਼ਕ ਹੈ। ਉਸ ਤੋਂ ਬਾਅਦ ਜੀ ਹਵਾਵਾਂ ਵੀ ਜਿਹੜੀਆਂ ਉੱਤਰ ਪੱਛਮੀ ਵਾਪਸੀ ਅੱਜ ਕਰ ਗਈਆਂ ਸੀ। ਦੁਪਹਿਰ ਦੇ ਸਮੇਂ ਵੀਡੀਓ ਲਾਈਵ ਹੋ ਕੇ ਬਣਾਈ ਸੀ ਜਿਹੜੀ YouTube channel ਦੇ ਉੱਤੇ, ਤੇ ਉਸ ਨੂੰ ਜਾ ਕੇ ਦੇਖ ਸਕਦੇ ਹੋ। ਤੇ ਉਸ ਤੋਂ ਬਾਅਦ 14 ਤਰੀਕ ਨੂੰ ਵੀ ਮੌਸਮ ਸਾਫ਼ ਹੋ ਚੁੱਕਾ ਜੀ, ਮੀਂਹ ਤੋਂ ਰਾਹਤ ਆ, ਬੱਦਲਵਾਈ ਜ਼ਰੂਰ ਬਣਦੀ ਹੋਈ ਨਜ਼ਰ ਆ ਰਹੀ ਹੈ। 15 ਤਰੀਕ ਨੂੰ ਵੀ ਮੀਂਹ ਤੋਂ ਰਹਿਤ ਆ ਤੇ ਬੱਦਲਵਾਈ ਬਣਦੀ ਹੋਈ ਨਜ਼ਰ ਆ ਰਹੀ ਹੈ। 16 ਤਰੀਕ ਨੂੰ ਹਲਕੇ ਜਿਹੇ ਬੱਦਲ ਬਣ ਸਕਦੇ ਨੇ, ਕਿਤੇ ਸਿੱਟਾ ਸਰਾਟਾ ਜਿਹੜਾ ਪੈ ਸਕਦਾ, 14% ਚਾਂਸ ਬਣਦੇ ਹੋਏ ਨਜ਼ਰ ਆ ਰਹੇ ਨੇ।
ਇਸ ਤਰ੍ਹਾਂ ਦੀ ਤਸਵੀਰ ਬਣੀ ਹੋਈ ਹੈ ਦੋਸਤੋ। 16 ਨੂੰ ਥੋੜ੍ਹੇ ਜਿਹੇ ਬੱਦਲ ਆ ਸਕਦੇ ਨੇ ਤੇ 17 ਨੂੰ ਫਿਰ ਮੌਸਮ ਜਿਹੜਾ ਸਾਫ਼ ਤੇ ਖੁਸ਼ਕ ਬਣਿਆ ਹੋਇਆ, ਬੱਦਲ ਜ਼ਰੂਰ ਦਿਖਾਈ ਦੇ ਰਹੇ ਨੇ, ਕਿਤੇ ਕਿਤੇ ਬੱਦਲ ਬਣ ਸਕਦੇ ਨੇ। ਇਸੇ ਤਰ੍ਹਾਂ 18 ਤਰੀਕ ਨੂੰ ਵੀ ਬੱਦਲਵਾਈ ਦਿਖਾਈ ਗਈ ਹੈ, 3% ਜਿਹੜੇ ਚਾਂਸ ਬਣੇ ਹੋਏ ਨੇ ਮੀਂਹ ਦੇ ਥੋੜ੍ਹੇ ਬਹੁਤ ਨਾ ਮਾਤਰ ਦੇ ਰੂਪ ਵਿੱਚ ਬੱਦਲਵਾਈ ਜ਼ਰੂਰ ਬਣੀ ਹੋਈ ਹੈ। ਉਸ ਤੋਂ ਬਾਅਦ 19 ਤਰੀਕ ਨੂੰ ਤਾਂ ਮੀਂਹਾਂ ਦੀ ਜਿਹੜਾ ਕਾਰਵਾਈਆਂ ਦੁਬਾਰਾ ਸ਼ੁਰੂ ਹੋ ਜਾਣਗੀਆਂ। 19 ਤੇ 20 ਤਰੀਕ ਨੂੰ ਮੀਂਹ ਦੀ ਕਾਰਵਾਈ ਦੀ ਜਿਹੜੀ ਸੰਭਾਵਨਾ ਪੂਰੀ ਪੂਰੀ ਜਤਾਈ ਗਈ ਹੈ, ਉਹ ਆਪਾਂ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੇ ਨਾਲ ਜਾਣਕਾਰੀ ਜਿਹੜੀ ਸਾਂਝੀ ਕਰ ਦੇਵਾਂਗੇ। ਇਹ ਜਾਣਕਾਰੀ ਦੋਸਤੋ 18 ਤਰੀਕ ਤੱਕ ਦੀ ਅਸੀਂ ਜਿਹੜੀ ਅਪਡੇਟ ਤੁਹਾਡੇ ਨਾਲ ਸਾਂਝੀ ਕੀਤੀ ਹੈ ਤੇ ਅਸੀਂ ਤੁਹਾਨੂੰ ਦੂਸਰਾ ਤੀਸਰਾ ਸੈਟਲਾਈਟ ਆ ਜਿਹੜਾ ਉਸ ਦੀ ਵੀ ਤਸਵੀਰ ਜਿਹੜੀ ਸਾਂਝੀ ਕਰ ਦਿੰਦੇ ਹਾਂ ਕਿ ਕਿਹੋ ਜਿਹਾ ਮੌਸਮ ਆ। ਤੇ ਇਸ ਸਮੇਂ ਦੇਖ ਸਕਦੇ ਹੋ, ਸਭ ਤੋਂ ਪਹਿਲਾਂ ਆਪਾਂ ਰਾਜਸਥਾਨ ਦੇ ਵਿੱਚ ਦੇਖ ਸਕਦੇ ਹੋ ਇਹ ਸਿਸਟਮ ਐਕਟਿਵ ਹੋਇਆ ਵਾ, ਗਰਜ ਲਿਸ਼ਕ ਵੀ ਹੋ ਰਹੀ ਹੈ, ਤੇਜ਼ ਹਵਾਵਾਂ ਵੀ ਆਈਆਂ ਹੋਈਆਂ ਸੀ, ਦਿਨ ਦੇ ਸਮੇਂ ਆਈਆਂ ਨੇ। ਤੇ ਇਸ ਸਮੇਂ ਵੀ ਜਿਹੜੇ ਇਹ ਦਿਨ ਦੇ ਸਮੇਂ ਦੀ ਤਸਵੀਰ ਦੋਸਤੋ ਨਾਲ ਦੇਖ ਰਹੇ ਹੋ ਤੁਸੀਂ ਦਿਨ ਦੇ ਸਮੇਂ, ਤੇ ਇਸ ਸਮੇਂ ਬੱਦਲਵਾਈ ਪਹੁੰਚੀ ਹੋਈ ਉੱਥੇ ਤੇ ਹਰਿਆਣੇ ਦੇ ਵੀ ਕਈ ਇਲਾਕਿਆਂ ਵਿੱਚ ਪਹੁੰਚ ਚੁੱਕੀ ਹੈ। ਇਸ ਸਮੇਂ ਦੇਖ ਸਕਦੇ ਹੋ ਸਿਰਸੇ ਵਾਲੀ ਸਾਈਡ ਤੇ ਭਵਾਨੀ, ਇਹਨਾਂ ਇਲਾਕਿਆਂ ਦੇ ਵਿੱਚ ਹਰਿਆਣੇ ਦੇ ਵਿੱਚ ਪਹੁੰਚ ਚੁੱਕਿਆ। ਦਿੱਲੀ ਵਾਲੀ ਸਾਈਡ ਨੂੰ ਇਹ ਸਿਸਟਮ ਜਿਹੜਾ ਜਾ ਰਿਹਾ। ਇਸ ਸਮੇਂ ਦੀ ਤਸਵੀਰ ਜਿਹੜੀ ਲਾਈਵ ਹੈ, ਇੱਥੋਂ ਬੱਦਲ ਬਣ ਰਹੇ ਨੇ ਰਾਜਸਥਾਨ ਵਾਲੀ ਸਾਈਡ ਤੋਂ ਹਰਿਆਣੇ ਵੱਲ ਨੂੰ ਤੇ ਦਿੱਲੀ ਵੱਲ ਨੂੰ ਕੂਚ ਕਰ ਰਹੇ ਨੇ। Punjab ਇਸ ਤੋਂ ਰਹਿਤ ਬਣਦਾ ਹੋਇਆ ਨਜ਼ਰ ਆ ਰਿਹਾ। ਸਿਰਫ ਇੱਥੇ ਇੱਕ ਬੱਦਲ ਸਵੇਰ ਦੇ ਸਮੇਂ ਤੱਕ ਆਪਾਂ ਨੂੰ ਦੇਖਣ ਨੂੰ ਮਿਲ ਸਕਦੇ ਨੇ Punjab ਦੇ ਇਹਨਾਂ ਇਲਾਕਿਆਂ ਵਿੱਚ, ਮਾਲਵੇ ਦੇ ਖੇਤਰਾਂ ਵਿੱਚ, ਦੱਖਣੀ ਮਾਲਵੇ ਦੇ ਖੇਤਰਾਂ ਵਿੱਚ, ਇਸ ਤਰ੍ਹਾਂ ਕੁਝ ਕੁ ਖੇਤਰਾਂ ਦੇ ਵਿੱਚ ਜਿਹੜੇ ਬੱਦਲ ਬਣਦੇ ਹੋਏ ਨਜ਼ਰ ਆ ਸਕਦੇ ਨੇ। ਬਾਕੀ mosam Punjab ਦਾ ਬਿਲਕੁਲ ਸਾਫ਼ ਤੇ ਖੁਸ਼ਕ ਇਸ ਸਮੇਂ ਵੀ ਦਿਖਾਈ ਦੇ ਰਿਹਾ। ਤਸਵੀਰ ਪੂਰੀ ਦੇਖ ਸਕਦੇ ਹੋ ਤੁਸੀਂ, ਜਿਹੜੀ ਕਿ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਦੇਖ ਸਕਦੇ ਹੋ ਪੂਰਾ ਮੌਸਮ ਸਾਫ਼ ਹੈ, ਹਵਾਵਾਂ ਵੀ ਉੱਤਰ ਪੱਛਮੀ ਵਾਪਸੀ ਕਰ ਚੁੱਕੀਆਂ ਨੇ ਤੇ ਹਰਿਆਣਾ ਰਾਜਸਥਾਨ ਦੇ ਵਿੱਚ ਬੱਦਲਵਾਈ ਬਣੀ ਹੋਈ ਹੈ। ਹੋਰ ਅਪਡੇਟ ਆਊਗੀ ਦੋਸਤੋ ਕੱਲ੍ਹ ਨੂੰ ਦਿਨ ਵੇਲੇ ਲਾਈਵ ਹੋ ਕੇ ਵੀਡੀਓ ਬਣਾ ਕੇ ਜਾਣਕਾਰੀ ਸਾਂਝੀ ਕਰ ਦੇਵਾਂਗੇ। ਤਦ ਤੱਕ ਲਈ ਬਣੇ ਰਹੋ Mosam Punjab TV YouTube channel ਤੇ ਫੇਸਬੁੱਕ ID ਦੇ ਨਾਲ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ।